ਪਿਛਲੇ 20 ਘੰਟਿਆਂ ਤੋਂ ਲਗਾਤਾਰ ਤਰਸ ਰਹੇ ਨੇ ਬੱਤੀ ਪਾਣੀ ਨੂੰ ਵੱਡਾ ਹਰੀਪੁਰਾ ਦੇ ਨਿਵਾਸੀ। ਰੋਡ ਜਾਮ ਕਰਕੇ ਬਿਜਲੀ ਬੋਰਡ ਦਾ ਕੀਤਾ ਪਿੱਟ ਸਿਆਪਾ। AV Punjab News ਦੀ ਖਾਸ ਰਿਪੋਰਟ।
ਕਰਦਾ ਮੈਂ ਤੁਹਾਡੀ ਬਾਤ।
ਭਾਈ, ਨਿੱਕੇ ਨਿੱਕੇ ਬੱਚੇ, ਨਿੱਕੇ ਨਿੱਕੇ ਬੱਚੇ ਪਰੇਸ਼ਾਨ ਆ, ਘਰ ਪਾਣੀ, ਦੁਕਾਨਾਂ ਤੋਂ ਪਾਣੀ।
ਆਪਾਂ ਮਹੱਲੇ ਆਪਾਂ ਇਹ ਥੋੜਾ, ਆਪਾਂ ਕੋਈ ਇਹ ਨਹੀਂ ਹੈਗੇ, ਮਹੱਲੇਦਾਰ ਨਹੀਂ ਹੈਗੇ, ਸਭ ਕੁਛ ਹੈਗੇ ਆ। ਉਹ ਥੋੜਾ ਜਿਹਾ ਕੋਈ ਮੈਂ ਕੋਈ ਇਹ ਨਹੀਂ ਹੈਗਾ, ਜਾ ਜਾ ਕਰ ਲੈ ਜੋ ਵੀ ਕਰਨਾ।
ਸਮਝੀ ਜਾਂਦਾ। ਬਾਕੀ ਕਿੰਨੇ ਬੰਦੇ ਕਹਿਣ ਦੇ, ਤੇਰੇ ਨਾਲ ਦੇ ਵੀ ਵਿੱਚੋਂ ਕਹਿੰਦੇ ਆ ਕਿ ਵਾਕਿਆ ਬਾਕੀਆਂ ਨੂੰ ਆਪੇ ਨੂਰੇ ਸ਼ਾਹ ਦੇ ਲਾਗੇ ਨਾ ਇੰਨਾ ਕੁ ਜਾਮ ਲੱਗਾ ਉੱਥੇ ਜਿਹੜੇ ਮੱਥਾ ਟੇਕਣ ਗਏ ਹੋਣੇ, ਉਹ ਕੀ ਕਹਿੰਦੇ ਨੇ ਵੀ ਇੱਧਰ ਕੀ ਹੋ ਗਿਆ?
ਆਏ ਬੰਦੇ ਉਧਰੋਂ ਕਹਿੰਦੇ ਉਧਰੋਂ ਅਸੀਂ ਆਏ ਆ ਤੇ ਅਸੀਂ ਜਾਣਾ ਸੀ,
ਬਾਕੀ ਤੁਹਾਡੀ ਮਰਜ਼ੀ ਹੈ।
ਇੱਥੇ ਜਾਮ ਬੜਾ ਹੈਗਾ ਜੀ।
ਤੇਰਾ ਏਰੀਆ ਨਾ ਹੋਏਗਾ, ਆਪਾਂ ਬਾਂਹ ਫੜ ਕੇ ਲਿਆਵਾਂਗੇ।
ਮੈਂ ਕਰਾ ਕੇ ਜਾਊਂਗਾ।
ਆਪਾਂ ਬਾਂਹ ਫੜ ਕੇ ਲਿਆਉਣਾ, ਜਿੰਦਰਾ ਕੰਮ ਕਰਾਉਣਾ।
ਮੈਂ ਇਹ ਨਹੀਂ ਕਹਿੰਦਾ, ਮੈਂ ਤੁਹਾਡੇ ਨਾਲ।
ਯਾਰ ਮੈਡਮ ਕਿਸ ਤਰ੍ਹਾਂ ਆ ਗਿਆ ਯਾਰ? ਮੈਂ ਮੈਡਮ ਨੂੰ ਗੱਡੇ ਥੋੜਾ ਲੱਗੀ ਆ। ਇਸ਼ੂ ਕਾਹਦਾ ਇਸ਼ੂ? ਮੇਰੇ ਬੱਚੇ ਨੂੰ ਛੋਟੇ ਨੂੰ ਐਸੇ ਹੀ ਕਹਿੰਦਾ ਚੱਲ ਚੱਲ ਪਿੱਛੋਂ। ਇਹ ਕਹਿੰਦਾ ਇਸ਼ੂ ਨਹੀਂ, ਇਸ਼ੂ ਨਹੀਂ। ਇੱਕ ਗੱਲ ਹੁੰਦੀ ਸਾਡੇ ਦਿਲ 'ਚ ਵੀ ਹੁੰਦੀ। ਫਿਰ ਮੈਂ ਉਹਦੇ ਨਾਲ ਹਰ ਤਰ੍ਹਾਂ ਕੋਆਪਰੇਟ ਕਰਾਂਗੇ, ਪਰ ਇੱਕ ਗੱਲ ਆਪਾਂ ਰਸਤਾ ਖਲਾਵਾਂਗੇ, ਉਹ ਜਈ ਆ ਕੇ ਕਹੇਗਾ ਸੌਰੀ ਫੀਲ ਕਰੇਗਾ।
ਮੈਂ ਉਹਨਾਂ 'ਚ ਨਹੀਂ ਜਾਊਂਗਾ।
ਜਈ ਆ ਕੇ ਪਲੱਸ 200 ਬੰਦੇ ਦੀ ਰੋਟੀ ਦੇ ਆ, ਜਿਹੜੇ ਘਰ ਉਹਨਾਂ ਘਰ ਰੋਟੀ ਵੀ ਦੇਗਾ। ਪਾਣੀ ਦੇ ਟੈਂਕਰ ਆਣੇ ਚਾਹੀਦੇ ਇੱਥੇ।
ਆ ਜਾਂਦੇ, ਪਹਿਲਾਂ ਇੱਕ ਇੱਕ ਪਾਸਾ ਖਲਾਓ।
ਪਾਣੀ ਦੇ ਟੈਂਕਰ ਆਣੇ ਚਾਹੀਦੇ ਆ।
ਆਪਣਾ ਰਸਤਾ ਤਾਂ ਅਸੀਂ ਬੰਦ ਕੀਤਾ ਹੀ ਹੈ।
ਡਿਪਾਰਟਮੈਂਟ ਵਾਸਤੇ, ਪੰਜਾਬ ਸਰਕਾਰ ਦੇ ਵਿਰੁੱਧ ਬੱਤੀ ਵਾਸਤੇ। ਬੱਤੀ ਸਰ ਸਵੇਰ 4 ਵਜੇ ਦੀ ਗਈ ਦੀ ਜਨਾਬ, ਨਾ ਬੱਤੀ ਨਾ ਪਾਣੀ, ਔਰ 2 ਦਿਨ ਹੋਏ ਪਾਣੀ ਆਪਾਂ ਮੁੱਲ ਲੈ ਕੇ ਪੀ ਰਹੇ ਆ। ਦੁਕਾਨਾਂ ਵਾਲਿਆਂ ਕੋਲ ਪਾਣੀ ਵੀ ਨਹੀਂ ਹੈਗਾ, ਪਾਣੀ ਆਪਾਂ ਮੁੱਲ ਲੈ ਕੇ ਪੀ ਰਹੇ ਆ। ਹੱਦ ਹੱਦ ਬਾਅਦ ਹੋਣ ਤੋਂ ਬਾਵਜੂਦ ਆਪਾਂ ਫੇਰ ਧਰਨਾ ਲਾਏ ਆ। ਮੰਗ ਇਹੀ ਆ, ਸਾਡੀ ਬੱਤੀ ਆਏ, ਟਾਈਮ ਸਿਰ ਬੱਤੀ ਆ ਜਾਵੇ, ਆਪਾਂ ਰਸਤਾ ਖੋਲ ਦਾਂਗੇ। ਔਰ
ਮੁਰਦਾਬਾਦ, ਮੁਰਦਾਬਾਦ, ਭਗਵੰਤ ਮਾਨ।
ਕੋਈ ਪੀਣ ਦਾ ਪਾਣੀ ਵੀ ਨਹੀਂ ਹੈਗਾ ਜੀ ਅੱਜ ਦੀ ਤਰੀਕ 'ਚ। ਸਾਡੇ ਕੋਲ ਅੱਜ ਦਾ ਪਾਣੀ ਨਹੀਂ ਹੈਗਾ ਜੀ।
ਕੱਲੇ ਕੱਲੇ ਘਰ ਚੱਲ ਕੇ ਦੇਖੋ ਕੀ ਹਾਲ ਬੀਤਦਾ ਪਿਆ, ਕੀ ਬੀਤਦੇ ਪਾਣੀ ਨਾਲ, ਪਾਣੀ ਤੋਂ ਬਗੈਰ, ਬੱਤੀ ਬਗੈਰ ਬੱਚਿਆਂ ਦਾ ਕੀ ਹਾਲ ਹੈ। ਦੇਖੋ ਚੱਲ ਕੇ ਘਰੇ ਕੱਲੇ ਕੱਲੇ, ਤੁਸੀਂ ਵੀਡੀਓ ਬਣਾਓ, ਆਪ ਦੇਖੋ। ਤਾਂ ਅਸੀਂ ਕਲਪ ਕੇ ਇੱਥੇ ਆਪ ਧਰਨਾ ਲਾਇਆ ਜੀ। ਕੀ ਕੀ ਕਰੀਏ, ਕਿੱਥੇ ਜਾਈਏ ਜੀ?
ਇਨਵਰਟਰ ਤੱਕ ਤੋਂ ਲੈ ਕੇ ਟੈਂਕੀ ਤੱਕ ਸਾਡੀ ਪਾਣੀ ਚਾਲੂ ਹੋ ਗਏ ਨੇ।
ਖਾਲੀ ਹੋ ਚੁੱਕੇ।
ਉਹ ਪਾਣੀ ਕਿੱਥੋਂ ਲੈਣ ਜਾਈਏ ਦੱਸੋ? ਸਰਕਾਰ ਆਈ ਹੈ, ਭਗਵੰਤ ਮਾਨ ਨੇ ਇੱਕ ਵਾਅਦਾ ਕੀਤਾ ਹੀ ਵੀ ਲਾਈਟ ਤੇ ਮੱਕਾ ਮਾਰੂਗੀ, ਬੱਤੀ ਨਹੀਂ ਜਾਊਗੀ। ਫਿਰ ਅੱਜ ਦੇਖੋ, ਅੱਜ ਘੱਟੋ ਘੱਟ 18 ਘੰਟੇ ਹੋ ਗਏ ਲੇਟ ਗਏ ਨੂੰ, ਪਰ ਕੋਈ ਸੁਣਵਾਈ ਨਹੀਂ। ਕੋਈ ਅਧਿਕਾਰੀਆਂ ਸਹੀ ਚੰਡੀਗੜ੍ਹ ਤੋਂ ਲੈ ਕੇ ਘੱਟੋ ਘੱਟ 8 8 10 10 ਰਿਪੋਰਟਾਂ ਕਰਤੀਆਂ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਕੋਈ ਸਾਡੀ ਸੁਣਵਾਈ ਨਹੀਂ, ਕੋਈ ਚੱਕਰ
ਫੋਨ ਸਰ ਕਰ ਦਿੱਤੇ, ਹਲੇ ਤੱਕ ਕੋਈ ਸੁਣਵਾਈ ਹਲੇ ਤੱਕ ਨਹੀਂ ਹੈ।
ਸੁਣਵਾਈ ਨਹੀਂ ਹੋ ਰਹੀ। ਮੰਗ ਇਹੀ ਕਰਦੇ, ਸਾਨੂੰ ਬੱਤੀ ਤੇ ਪਾਣੀ ਚਾਹੀਦਾ। ਨਿਕੰਮੀ ਸਰਕਾਰ ਕਦੀ ਅੱਜ ਤੱਕ ਨਹੀਂ ਦੇਖੀ ਜਿਹੜੀ ਅੱਜ ਦੇਖ ਲਈ ਹੈ।
ਉਰੇ ਆ ਕੇ ਆ ਜਾਓ ਸਾਰੇ ਜਣੇ। ਇਹਨਾਂ ਦਾ ਕੰਮ ਸੜਕ ਵਾਲੇ ਦਾ ਬੰਦ ਹੋਊਗਾ, ਪਤਾ ਲੱਗੂਗਾ ਵੀ ਸੜਕ ਬੰਦ ਹੋਈ ਆ। ਕੋਈ ਤਰੀਕੇ ਥੋੜੀ ਨੀ ਸਵੇਰ ਦੇ ਬੱਚੇ ਨਾਲ। ਬੱਤੀ ਸਵੇਰ ਦੀ 4 ਵਜੇ ਦੀ ਗਈ, ਨਾ ਪਾਣੀ ਨਾ ਬੱਤੀ ਨਾ ਲੈਣਾ ਨਾ ਦੇਣਾ। ਬੱਚੇ ਰੋਟੀ ਬਿਨਾਂ ਸਵੇਰ ਦੇ ਬੈਠੇ ਤੇ ਬੱਚੇ ਵੀ ਸਾਰੇ ਇਸ ਤਰ੍ਹਾਂ ਹੀ ਬੈਠੇ ਨੇ। ਸਕੂਲ ਦੇ ਬੱਚੇ ਕਿੱਦਾਂ ਜਾਣਗੇ ਨਹਾਏ ਧੋਏ ਬਗੈਰ?
ਆਹੋ, ਕੋਈ ਨਹਾਉਣ ਧੋਣਗੇ ਤੇ ਬੱਚੇ ਜਾਣਗੇ ਸਕੂਲੇ। ਨਾ ਰੋਟੀ ਨਾ ਪਾਣੀ ਨਾ ਲੈਣਾ ਦੇਣਾ।
ਵੱਡਾ ਹਰੀਪੁਰਾ।
ਅੱਜ ਕੀ ਮਸਲਾ ਬਣ ਗਿਆ?
ਅੱਜ ਸਵੇਰੇ 4 ਵਜੇ ਦੀ ਬੱਤੀ ਗਈ ਹੈ ਤੇ ਸਰਕਾਰ ਐਡੀ ਗੰਦੀ, ਕਿਸੇ ਨੂੰ ਭੇਜਿਆ ਨਹੀਂ। ਕਿੰਨੇ ਅਸੀਂ ਫੋਨ ਕਰ ਬੈਠੇ, ਸਾਰੇ ਮਹੱਲੇ ਨੇ ਹਜ਼ਾਰਾਂ ਫੋਨ ਕਰਤੇ। ਉਹ ਜੇਈ ਨੂੰ ਕਰੋ, ਲਾਈਨਮੈਨ ਨੂੰ ਕਰੋ, ਉਹ ਕਦੀ ਕਿਸੇ ਨੂੰ ਕਹਿ ਦਿੰਦੇ, ਕਦੀ ਕਿਸੇ ਨੂੰ, ਕਰ ਕਰਕੇ ਅੱਕ ਗਏ। ਹਾਰ ਕੇ ਅਸੀਂ ਹਕੀਮਾਂ ਵਾਲੇ ਥਾਣੇ ਫੋਨ ਕੀਤਾ ਵੀ ਬਾਅਦ 'ਚ ਤੁਹਾਨੂੰ ਆਉਣਾ ਪੈਣਾ। ਅਸੀਂ ਲੱਗੇ ਜਾਮ ਲਾਣ, ਬੱਤੀ ਨਹੀਂ ਆਈ, ਸਾਡੇ ਬੱਚੇ ਤੜਫਦੇ ਪਏ ਨੇ, ਅਸੀਂ ਆਪ ਵੀ ਤੜਫਦੇ ਪਏ, ਨਾ ਬੱਤੀ ਨਾ ਪਾਣੀ। ਅੱਜ ਤਾਂ ਮੌਸਮ ਅੱਜ ਠੰਡਾ ਸੀ, ਜੇ ਗਰਮੀ ਹੁੰਦੀ ਤਾਂ ਬੱਚੇ ਕਈ ਮਰ ਜਾਣੇ ਸੀ ਇੱਥੇ।
ਨਾ ਨਹਾਉਣਾ ਨਾ ਧੋਣਾ, ਬੱਚੇ ਸਕੂਲੇ ਵੀ ਨਹੀਂ ਗਏ।
ਜਿੰਨੀ ਗਰਮੀ ਪੈ ਰਹੀ ਆ, ਕੀ ਲੱਗਦਾ ਕਿ ਇਸ ਤਰ੍ਹਾਂ ਦੀ ਅਣਗਹਿਲੀ ਬਿਜਲੀ ਬੋਰਡ ਨੂੰ ਕਰਨੀ ਚਾਹੀਦੀ?
ਗਰਮੀ 'ਚ ਕੋਈ ਮਰ ਜਾ ਖੱਪ ਜਾ ਤੇ ਇਹਨਾਂ ਨੂੰ ਕੀ ਪਤਾ।
ਇੰਨੀ ਅਣਗਹਿਲੀ ਕਦੇ ਨਹੀਂ ਕਿਸੇ ਨੂੰ ਕਰਨੀ ਚਾਹੀਦੀ।
ਹਾਂ
ਉਹਨਾਂ ਦੇ ਆਪਣੇ ਘਰ 'ਚ ਫੈਮਲੀਆਂ ਨਹੀਂ ਹੈਗੀਆਂ? ਜੇ ਉਹਨਾਂ ਦੀ ਬੱਤੀ ਏਦਾਂ 18 ਘੰਟੇ ਬੱਤੀ ਜਾਏ, ਉਹ ਮਰਨਗੇ ਨਹੀਂ?
ਮਾ ਕਿੰਨਾ ਕੁ ਵੀ
ਹੁਣ ਤੱਕ ਕੋਈ ਆਇਆ 16?
ਕੋਈ ਨਹੀਂ ਆਇਆ ਬੱਤੀ ਠੀਕ ਕਰਨ, ਕੋਈ ਨਹੀਂ ਆਇਆ।
ਮੁੱਲ ਲਿਆ ਲਿਆ ਕੇ ਪੀਵਾਂਗੇ?
ਅਸੀਂ ਬੜੇ ਫੋਨ ਕੀਤੇ, ਕੋਈ ਨਹੀਂ ਆਇਆ।
ਕੋਈ ਵੀ ਨਹੀਂ ਕਹਿ ਦਿੰਦੇ ਆਨੇ ਆ, ਅਸੀਂ ਆਨੇ ਆ, ਕੋਈ ਕੁੱਤਾ ਨਹੀਂ ਆਂਦਾ।
ਮੰਗ ਕਰਦੇ ਬੱਤੀ ਆ ਜਾਏ, ਪ੍ਰੋਬਲਮ ਸਾਰੀ ਬੱਤੀ ਦੀ ਹੈ।
ਹਾਂ, ਸਹੀ ਗੱਲ ਆ, ਕੋਈ ਕੁੱਤਾ ਹਾਂ ਹਾਂ ਲਾਰਾ ਲਾਈ।
ਪੰਜਾਬ ਸਰਕਾਰ
ਇੱਧਰ ਬੈਠੋ ਸਾਰੇ, ਹਿੱਲਣਾ ਨਹੀਂ ਗਾ ਇੱਥੋਂ,
ਆਈ ਜਾਣ।
ਹਾਂ ਆਹੋ, ਬਿਨਾਂ ਬੱਚੇ ਸਕੂਲੇ ਗਏ, ਨਾ ਲੈਣਾ ਨਾ ਦੇਣਾ, ਬੱਤੀ
ਹਿੱਲਣਾ ਨਹੀਂ, ਇੱਥੇ ਹੀ ਬੈਠਣਾ ਜੇ ਸਾਰੇ। ਬੱਚੇ ਲੈ ਕੇ ਬੈਠੋ।
ਪੁਲਿਸ ਵਾਲੇ ਵੀ ਆ ਗਏ, ਪੁਲਿਸ ਵਾਲੇ ਵੀ ਆ ਗਏ।
ਨਾ ਕੋਈ ਲੈਣਾ ਨਾ ਦੇਣਾ। ਹਾਂਜੀ ਸਰੋਜ।
ਕਿਹੜਾ ਇਲਾਕਾ ਜੀ?
ਆ ਵੱਡਾ ਹਰੀਪੁਰਾ।
ਕੀ ਮਸਲਾ ਕੀ ਆ?
ਬੱਤੀ ਨਹੀਂ ਸਵੇਰ ਦੀ, ਨਾ ਪਾਣੀ ਨਾ ਬੱਤੀ, ਲੈਣਾ ਨਾ ਦੇਣਾ ਬੱਤੀ।
ਕਿੰਨੇ ਵਜੇ ਤੇ ਗਈ?
ਬੱਚੇ ਸਵੇਰ ਦੇ ਭੁੱਖੇ ਪਿਆਸੇ ਬੈਠੇ ਦੇ, ਸਵੇਰ ਦੇ ਪਾਣੀ ਤੋਂ ਤਰਸੀ ਜਾਂਦੇ ਪਏ, ਰੋਟੀਆਂ ਪਾਣੀ ਬਣਾਈਆਂ ਨੇ।
ਸਵੇਰੇ 4 ਵਜੇ ਦੀ ਗਈ ਹੈ, ਨਾ ਪਾਣੀ ਨਾ ਲਿਆ, ਭਾਂਡੇ ਠੀਕਰ ਸਾਰਾ, ਨਾ ਪਾਣੀ ਬਿਨਾਂ ਤੜਫੇ ਜਾਂਦੇ। ਕਿੰਨਾ ਕੁ ਮੁੱਲ ਲਿਆ ਲਿਆ ਕੇ ਪਾਣੀ ਪੀਏ?
ਉੱਤੋਂ ਇੰਨੀ ਗਰਮੀ ਪੈਣ ਡਈ ਹੈ।
ਇੰਨੀ ਗਰਮੀ ਵੀ ਕੋਈ ਮਰ ਖੱਪ ਜੇ ਬੱਚਾ ਤੇ ਜ਼ਿੰਮੇਦਾਰ ਹੈਗੇ ਨਾ।
ਬਿਜਲੀ ਬੋਰਡ ਨੂੰ ਫੋਨ ਕੀਤਾ ਮੈਂ?
ਕਿੰਨੇ ਕੀਤਾ, ਮੈਸੇਜ ਵੀ ਭੇਜੇ ਉਹਨਾਂ ਨੇ।
ਬੜੇ ਕਰਨ ਬਿਜਲੀ ਬੋਰਡ ਨੂੰ, ਕੋਈ ਸੁਣਾਈ ਕਿ 5 ਵਜੇ ਆਨੇ ਆ, 4 ਵਜੇ ਆ ਜੂਗੀ।
ਇੱਕ ਇੱਕ ਘਰ ਨੇ ਕੋਈ ਪੰਜ ਪੰਜ ਛੇ ਛੇ ਵਾਰੀ ਫੋਨ ਕੀਤਾ, ਕੋਈ ਨਹੀਂ ਚੁੱਕ ਰਹੇ।
ਆ ਸ਼ਾਮ ਪੈ ਗਈ, 10 ਵਜੇ ਲੱਗ ਗਏ, ਤੱਕਰ ਬੱਤੀ ਨਹੀਂ ਹੈ। 9 10 ਕੋਈ ਨਹੀਂ ਆਇਆ ਤੱਕਰ, ਕੋਈ ਖਬਰ ਹੀ ਨਹੀਂ।
ਹੁਣ ਤੱਕ ਆਇਆ?
ਅਸੀਂ ਮਰ ਗਏ ਕਿ ਜਿੰਦੇ ਆ, ਕੋਈ ਨਹੀਂ ਕੰਜਰ ਆਇਆ।
ਮੰਗ ਕੀ ਕਰਦੇ?
ਹਾਂਜੀ,
ਮੰਗ ਕੀ ਕਰਦੇ ਹੋ ਵੀ?
ਬੱਤੀ ਮਿਲੇ ਸਾਨੂੰ,
ਅਸੀਂ ਬੱਤੀ ਦੀ ਮੰਗ ਕਰਦੇ ਆ, ਬੱਤੀ ਪਾਣੀ ਆਉਣਾ ਚਾਹੀਦਾ, ਬੱਤੀ ਦੇ ਨਾਲ।
ਬੱਤੀ ਆਏ, ਪਾਣੀ ਆਏ।
ਇੰਦਰ ਕੁਮਾਰ ਆ, ਮੈਂ ਇੰਚਾਰਜ ਹਾਂ ਬੀ ਬਲਾਕ ਚੌਂਕੀ। ਆਮ ਪਬਲਿਕ ਵੱਲੋਂ ਨਾ ਬਿਜਲੀ ਮੁਲਾਜ਼ਮਾਂ ਦੇ ਖਿਲਾਫ, ਬਿਜਲੀ ਬੋਰਡ ਦੇ ਖਿਲਾਫ ਧਰਨਾ ਲਗਾਇਆ ਗਿਆ ਵਾ। ਮੈਂ ਇੱਥੇ ਮੌਕੇ ਤੇ ਪਹੁੰਚਿਆ ਆਪਣੇ ਸੀਨੀਅਰ ਅਫਸਰਾਂ ਦੀ ਹਦਾਇਤ ਤੇ, ਔਰ ਬਿਜਲੀ ਵਾਲੇ ਕੰਮ ਕਰ ਰਹੇ ਨੇ ਤੇ ਮੈਂ ਪਬਲਿਕ ਨੂੰ ਵੀ ਸਮਝਾ ਰਿਹਾ ਕਿ ਜਿਹੜਾ ਪਿਆਰ ਨਾਲ ਹਰ ਇੱਕ ਚੀਜ਼ ਦਾ ਹੱਲ ਹੁੰਦਾ ਵਾ, ਤੇ ਸਾਡੀ ਕੋਸ਼ਿਸ਼ ਇਹ ਆ ਵੀ ਇਹਨਾਂ ਨੂੰ ਸਮਝਾਈਏ, ਉਹ ਆਪਣਾ ਕੰਮ ਕਰ ਰਹੇ ਨੇ।
ਰਜਿੰਦਰ ਭਾਜੀ,
ਕੀ ਮਸਲਾ ਬਣ
ਮਸਲਾ ਕੀ ਹੈ ਜੀ, ਦੇਖੋ ਸਵੇਰ ਦੇ 4 ਵਜੇ ਦੀ ਲਾਈਟ ਗਈ ਦੀ ਆ ਤੇ ਨਾ ਕੋਈ ਪਾਣੀ, ਨਾ ਕੋਈ ਪਾਣੀ ਦਾ ਹੱਲ ਹੋਇਆ ਤੇ ਨਾ ਕੋਈ ਬੱਚੇ
ਪਾਣੀ ਮੁੱਲ ਪੀਤਾ।
ਬੱਤੀ ਆਏਗੀ।
ਬੱਤੀ ਆਏਗੀ ਤੇ ਫੇਰ ਹੀ ਪਾਣੀ ਦਾ ਹੱਲ ਹੋਊਗਾ। ਠੀਕ ਆ, ਅੱਜ ਤੋਂ ਤੁਸੀਂ ਆਪ
ਕਿੰਨੇ ਘੰਟੇ ਬੀਤ ਚੁੱਕੇ ਆ ਹੁਣ ਤੱਕ?
18 ਘੰਟੇ ਹੋ ਗਏ, 18 ਘੰਟੇ
ਹਿਸਾਬ ਲਾ ਲਓ 18 ਤੋਂ 20 ਘੰਟੇ ਹੋ ਗਏ ਆ ਤੇ ਨਾ ਕੋਈ ਪਾਣੀ ਆਇਆ ਤੇ ਨਾ ਕੋਈ ਲਾਈਟ ਆਈ ਆ।
ਬਿਜਲੀ ਮਹਿਕਮੇ ਨੂੰ ਫੋਨ ਕੀਤਾ?
ਬੜੇ ਕੀਤੇ ਆ।
ਬਿਜਲੀ ਮਹਿਕਮੇ ਨੂੰ ਵੀ ਮੈਂ ਬੜੇ ਫੋਨ ਕੀਤੇ ਆ, ਬੇਸ਼ੱਕ ਦੀ ਭਾਵੇਂ ਮੇਰੀ ਉੱਥੇ ਹਿਸਟਰੀ ਕਢਾ ਸਕਦੇ ਹੋ। ਅੱਧਾ ਘੰਟਾ ਅੱਧਾ ਘੰਟਾ ਕਹਿੰਦੇ ਕਹਿੰਦੇ ਉਹਨਾਂ ਨੂੰ ਮੈਂ 5 ਵਜੇ ਦਾ ਫੋਨ ਕਰ ਰਿਹਾ, ਪਰ ਨਹੀਂ, ਅੱਜ ਦੇ 10:30 ਵੱਜ ਗਏ ਆ, ਅਜੇ ਤੱਕ ਨਹੀਂ ਆ ਰਹੇ।
10:30 ਵਜੇ।
ਜੇ ਬੱਤੀ ਹੁਣ ਵੀ ਨਹੀਂ ਆਉਂਦੀ ਤੇ ਤੁਹਾਡੇ ਵੱਲ?
ਜੇ ਬੱਤੀ ਹੁਣ ਵੀ ਨਹੀਂ ਆਉਂਦੀ ਤੇ ਫਿਰ ਕੱਲ੍ਹ ਅਸੀਂ ਹਾਲ ਗੇਟ ਦਾ ਘਿਰਾਵ ਕਰਾਂਗੇ, ਹਾਲ ਗੇਟ ਦਫ਼ਤਰ ਦਾ ਘਿਰਾਵ ਕਰਾਂਗੇ। ਤੇ ਅਗਰ ਤੋਂ ਜੇ ਮੰਨ ਲਓ ਬੱਤੀ ਆਉਣ ਤੇ ਜਾਂ ਪਾਣੀ ਤੋਂ ਬਿਨਾਂ ਜਾਂ ਰੋਟੀ ਤੋਂ ਬਿਨਾਂ ਸਾਡੇ ਬੱਚਿਆਂ ਨੂੰ ਜਾਂ ਕਿਸੇ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤਕਲੀਫ ਹੁੰਦੀ ਆ ਜਾਂ ਕਿਸੇ ਵੀ, ਤੇ SHO ਹਕੀਮਾਂ ਵਾਲੇ ਮੈਡਮ ਤੇ SDM ਸਾਹਿਬ ਤੇ ਆਪਣੇ ਜਿਹੜੇ ਸਾਡੇ JE ਸਾਹਿਬ ਨੇ, ਉਹ ਜ਼ਿੰਮੇਵਾਰ ਹੋਣਗੇ। ਮੈਂ ਬੋਲਿਆ ਨਹੀਂ, ਇਸ ਕਰਕੇ ਮੈਂ ਨਾ ਹਾਰ ਕੇ ਮੈਂ ਬੋਲਣਾ ਪਿਆ। ਦੇਖੋ ਜੀ, ਮੈਂ ਚਾਹੁੰਦਾ ਕਿ ਵੀ ਚਲੋ ਜਿਹੜਾ ਵੀ ਆਪਣੀ ਸਹਿਮਤੀ ਨਾਲ ਗੱਲ ਹੋ ਜਾਵੇ, ਜਿਹੜੀ ਹੋਣੀ ਚਾਹੁੰਦੀ ਹੋਈ ਉਹ ਹੋ ਜਾਵੇ, ਪਰ ਹਾਰ ਕੇ ਜੇ ਫਿਰ ਵੀ ਨਹੀਂ ਇਹ ਆਵਾਜ਼ ਆਉਣਗੇ, ਫਿਰ ਵੀ ਇਸ ਤਰ੍ਹਾਂ ਹੀ ਕਰਨਗੇ, ਤੇ ਸਵੇਰ ਤੋਂ ਫਿਰ ਮੈਂ ਉੱਥੇ ਹਾਲ ਗੇਟ 'ਤੇ ਜਾ ਕੇ ਧਰਨਾ ਲਾਵਾਂਗਾ ਤੇ SHO ਦੇ ਖਿਲਾਫ ਤੇ SDO ਦੇ ਖਿਲਾਫ ਤੇ ਇਹ ਜਿਹੜੇ ਆਪਣੇ ਇੱਥੋਂ ਦੇ ਹੈਗੇ ਨੇ ਆਪਣੇ JE ਸਾਹਿਬ, ਉਹਨਾਂ ਦੇ ਖਿਲਾਫ ਧਰਨਾ ਲਾਵਾਂਗਾ। ਤੇ SHO ਨੇ ਇੰਨੀ ਗੱਲ ਕਹੀ ਕਿ ਵੀ ਪਾਗਲ ਲੋਕੀ ਬੈਠੇ ਨੇ, ਉਹਨਾਂ ਦੇ ਖਿਲਾਫ ਵੀ ਧਰਨਾ ਲਾਵਾਂਗਾ। ਜੇ ਉਹ ਕਹਿੰਦੇ ਨੇ ਮੈਂ ਇੰਨੀ ਗੱਲ ਨਹੀਂ ਕਹੀ, ਮੈਡਮ ਨੇ ਇੰਨੀ ਗੱਲ ਕਹਿੰਦੇ ਨੇ ਨਹੀਂ ਕਹੀ, ਉਹਨਾਂ ਕੋਲ ਗੁਰਦੁਆਰੇ ਦੀ ਸਹੁੰ ਚੁੱਕ ਲਵੇ, ਬਾਬਾ ਗ੍ਰੰਥ ਸਾਹਿਬ ਦੀ ਸਹੁੰ ਚੁੱਕ ਲਏ ਕਿ ਮੈਂ ਨਹੀਂ ਇੰਨੀ ਗੱਲ ਕਹੀ, ਤੇ ਮੈਂ ਜੁੱਤੀ ਦੀ ਉਹਨਾਂ 'ਚ ਪਾਣੀ ਪੀ ਜਾਵਾਂਗਾ। ਉਹਨਾਂ ਕੋਲ ਵੀ ਇੱਕ ਵਾਰੀ ਹੱਥ ਤੇ ਗ੍ਰੰਥ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਾ ਜਾਣੀ ਮੈਂ ਨਹੀਂ ਇੰਨੀ ਗੱਲ ਕਹੀ। ਬਾਕੀ ਜੈ ਸ਼੍ਰੀ ਰਾਮ।